ਜਿੰਨੀ ਇਹ ਮੈਡੀਕਲ ਤਰੱਕੀ ਕਰ ਰਿਹਾ, ਤੁਸੀਂ ਨਹੀਂ ਦੇਖ ਰਹੇ ਵੀ ਇਨਸਾਨੀਅਤ ਉਨੀ ਪਿੱਛੇ ਜਾ ਰਹੀ ਹੈ।
ਕੰਪੀਟੀਸ਼ਨ ਬਹੁਤ ਆ, ਹਰ ਕੋਈ ਬੰਦਾ ਚਾਹੁੰਦਾ ਕਿ ਅਸੀਂ ਸੋਹਣਾ ਦਿਖੀਏ, ਸੋਹਣਾ ਦਿਖਣਾ ਚਾਹੁੰਦੇ ਨੇ। ਕਿ ਟੀਕੇ ਲਵਾ ਲੈਂਦੇ ਨੇ ਕਿ ਵੀ ਆਹ ਸਕਿਨ ਨਾ ਇਕੱਠੀ ਹੋਵੇ ਆਪਣੀ ਕੀ।
ਆਪਣੀ ਚਾਹੇ ਬ੍ਰੈਸਟ ਦੀ ਆ, ਲਿਪ ਦੀ ਆ, ਤੁਸੀਂ ਐਡ ਔਨ ਕਰਵਾ ਰਹੇ ਹੋ ਕੁਝ ਵੀ, ਉਹ ਚਾਹੇ ਰਬਰ ਬਾਡੀ ਆ, ਚਾਹੇ ਪਲਾਸਟਿਕ ਬਾਡੀ ਆ, ਇਹ ਫਿਰ ਕਈ ਟੌਪਿਕ ਹੈ ਕਿੱਧਰ ਜਾ ਰਿਹਾ ਹੈ।
ਇਹਨਾਂ ਦੀ ਮੌਤਾਂ ਕੈਂਸਰ ਨਾਲ ਹੋਈਆਂ, ਇਹਦਾ ਰੀਜ਼ਨ ਹੀ ਇਹ ਹੈ ਸਰਜਰੀ। ਤੁਹਾਡਾ ਨੈਚੁਰਲ ਜਿਹੜਾ ਸੀਗੀ ਸੁੰਦਰਤਾ ਤੁਹਾਡੀ ਖਤਮ ਹੋ ਗਈ, ਸਭ ਕੁਝ ਆਰਟੀਫਿਸ਼ੀਅਲ ਹੋਣ ਲੱਗ ਗਿਆ।
AI ਦਾ ਕੀ ਰੋਲ ਆ ਸਰਜਰੀ ਦੇ ਵਿੱਚ?
ਜੇ ਅੰਦਰੋਂ ਸਰੀਰ ਆਪਣਾ ਸੁੰਦਰ ਨਹੀਂ ਹੈਗਾ ਤੇ ਬਾਹਰੋਂ ਦਿਖਾ ਕੇ ਕੀ ਕਰਾਂਗੇ?
ਆਪਣੀ ਸਿਰਫ ਖੂਬਸੂਰਤੀ ਲਈ ਆਪਣੀ ਜਾਨ ਨੂੰ ਜੋਖਿਮ ਚ ਪਾਉਣਾ ਸਹੀ ਆ?
ਜਾਨ ਨੂੰ ਜੋਖਮ ਦੇ ਵਿੱਚ ਪਾ।
ਸਤਿ ਸ੍ਰੀ ਅਕਾਲ ਦੋਸਤੋ, on air podcast ਦੇਖ ਰਹੇ ਹੋ ਤੁਸੀਂ ਤੇ ਮੈਂ ਮਹਿਕਦੀਪ ਸਿੰਘ। ਅੱਜ ਸਾਡਾ ਟੌਪਿਕ ਸਾਡੇ ਮੈਡੀਕਲ ਯੁੱਗ ਦੇ ਉੱਤੇ ਹੈ। ਸਾਡਾ ਮੈਡੀਕਲ ਪਹਿਲਾਂ ਕੀ ਸੀ, ਹੁਣ ਕੀ ਆ ਤੇ ਕੀ ਕੀ ਇਹਦੇ ਵਿੱਚ ਆ ਰਿਹਾ ਨਵਾਂ। ਅੱਜ ਇਹਦੇ ਵਿੱਚ ਨਿਕਲ ਕੇ ਆਉਂਦੀ ਹੈ ਇੱਕ ਸਰਜਰੀ। ਵਰਡ ਬਹੁਤ ਛੋਟਾ, ਬਟ ਇਹ ਕੀ ਆ, ਕਿੱਥੇ ਕਿੱਥੇ ਹੁੰਦੀ ਆ, ਅੱਜ ਦੇ ਟਾਈਮ ਦੇ ਵਿੱਚ ਇਹਨੂੰ ਕਿੱਥੇ ਕਿਵੇਂ ਯੂਜ਼ ਕੀਤਾ ਜਾਂਦਾ, ਆਓ ਜਾਣਦੇ ਹਾਂ। ਮੇਰੇ ਨਾਲ ਮੇਰੇ ਸਾਥੀ ਨੂਰ ਵਰਜੋਤ ਨੇ। ਕੀ ਹਾਲ ਹੈ ਨੂਰ?
ਵਧੀਆ ਬਾਈ, ਠੀਕ ਠਾਕ।
ਕਿਰਪਾ ਜੀ।
ਤਾਂ
ਨੂਰ, ਜਿਹੜਾ ਇਹ ਸ਼ਬਦ ਆਉਂਦਾ ਗਾ ਮੈਡੀਕਲ ਲਾਈਨ 'ਚ ਸਰਜਰੀ, ਸਰਜਰੀ ਕਈ ਪ੍ਰਕਾਰ ਦੀਆਂ ਹੁੰਦੀਆਂ ਹਨਾ, ਜਿਵੇਂ ਬਾਲੀਵੁੱਡ ਪੋਲੀਵੁੱਡ 'ਚ ਚੱਲਦਾ, ਆਪਣੇ ਬਿਊਟੀ ਦੇ ਖਾਤਰ ਜਾਂ ਲੋਕਾਂ ਨੂੰ ਪਸੰਦ ਆਉਣ ਦੇ ਖਾਤਰ ਕਰਵਾਉਂਦੇ ਨੇ।
ਹੂੰ ਹੂੰ ਹੂੰ
ਬਟ ਕਿਤੇ ਨਾ ਕਿਤੇ ਇਹ ਤੁਸੀਂ, ਚਲੋ ਆਪਾਂ ਸਿੱਧਾ ਤੁਹਾਡੇ ਤੋਂ ਪੁੱਛਦੇ ਹਾਂ, ਕੀ ਇਹ ਸਹੀ ਹੈ ਆਪਣੀ ਬਾਡੀ ਨਾਲ ਇੰਨਾ ਖਿਲਵਾੜ ਕਰਨਾ, ਉਹਦੇ ਵਿੱਚ ਮੈਡੀਕਲ ਭਰਵਾਉਣਾ ਕਿਸੇ ਤਰੀਕੇ ਨਾਲ ਵੀ, ਚਾਹੇ ਆਪਾਂ ਰਬਰ ਕਹਿ ਲਈਏ ਹਨਾ, ਪਲਾਸਟਿਕ ਐਡ ਕਰਵਾਉਣਾ, ਇਹ ਸਰਜਰੀਜ਼ ਨਾਲ ਸਿਰਫ ਆਪਣੇ ਆਪ ਨੂੰ ਸੁੰਦਰ ਦਿਖਾਉਣ ਦੇ ਲਈ, ਕਿੱਥੋਂ ਤੱਕ ਸਹੀ ਹੈ?
ਹੂੰ ਹੂੰ ਜੇ ਅੰਦਰੋਂ ਸਰੀਰ ਆਪਣਾ ਸੁੰਦਰ ਨਹੀਂ ਹੈਗਾ ਤੇ ਬਾਹਰੋਂ ਦਿਖਾ ਕੇ ਕੀ ਕਰਾਂਗੇ?
ਬਿਲਕੁਲ।
ਕਿਉਂਕਿ ਹੁਣ ਦੇਖਦੇ ਹਾਂ ਬਹੁਤ ਸਾਰੀਆਂ ਐਕਟਰਸ ਨੇ ਕਿਸੇ ਲਿਪ ਦੀ ਸਰਜਰੀ ਕਰਾਉਂਦੇ ਨੇ, ਬ੍ਰੈਸਟ ਦੀ ਸਰਜਰੀ ਕਰਾਉਂਦੇ ਨੇ, ਨੋਜ਼ ਦੀ, ਮਤਲਬ ਜੋ ਕੁਦਰਤ ਨੇ ਸਾਨੂੰ ਬਣਾਇਆ, ਜੋ ਪਰਮਾਤਮਾ ਨੇ ਸਾਨੂੰ ਬਣਾਇਆ, ਅਸੀਂ ਕਿਤੇ ਨਾ ਕਿਤੇ ਉਹਨੂੰ ਉਹ ਕਰ ਰਹੇ ਹਾਂ, ਇਗਨੋਰ ਕਰ ਰਹੇ ਵੀ ਪਰਮਾਤਮਾ ਨੇ ਸਾਨੂੰ ਸੋਹਣਾ ਨਹੀਂ ਬਣਾਇਆ। ਇਹ ਤਾਂ ਫਿਰ ਉਹ ਗੱਲ ਹੋ ਗਈ ਕਿ ਅਸੀਂ ਸੈਟਿਸਫਾਈ ਨਹੀਂ ਆਪਣੇ ਆਪ ਤੋਂ ਨਾ। ਤਾਂ ਮੋਸਟਲੀ ਮੈਂ ਜੋ ਰਿਸਰਚ ਕੀਤੀ ਹੈ ਮੈਕ, ਕਿ ਸਾਡੇ ਇੰਡੀਆ ਦੇ ਲੋਕ ਹੀ ਜ਼ਿਆਦਾਤਰ ਸਰਜਰੀ ਕਰਾ ਰਹੇ ਨੇ।
ਤੇ ਨੂਰ, ਜੇ ਤੁਸੀਂ ਕਹਿੰਦੇ ਹੁਣ ਇੰਡੀਆ ਦੇ ਲੋਕ ਜਾਂ ਇੰਡੀਆ ਦੀ ਵੂਮਨ ਸਰਜਰੀ ਕਰਵਾਉਂਦੀ ਹੈ ਨਾ, ਜਿੱਥੇ ਤੱਕ ਕਿਹਾ ਜਾਂਦਾ ਕਿ ਤੁਸੀਂ ਸਾਨੂੰ ਟੀਜ਼ ਕਰਦੇ ਹੋ, ਤੁਸੀਂ ਸਾਨੂੰ ਗੰਦੀ ਨਜ਼ਰਾਂ ਨਾਲ ਦੇਖਦੇ ਹੋ, ਜਾਂ ਇਹ ਅਕਸਰ ਨਿਕਲ ਕੇ ਆਉਂਦੀਆਂ ਚੀਜ਼ਾਂ, ਉੱਤੋਂ ਦੂਜੇ ਪਾਸੇ ਤੁਸੀਂ ਇਹ ਕਰਵਾ ਰਹੇ ਹੋ ਕਿ ਆਪਣੇ ਚਾਹੇ ਬ੍ਰੈਸਟ ਦੀ ਆ, ਲਿਪ ਦੀ ਆ, ਤੁਸੀਂ ਐਡ ਔਨ ਕਰਵਾ ਰਹੇ ਹੋ ਕੁਛ ਵੀ, ਉਹ ਚਾਹੇ ਰਬਰ ਬਾਡੀ ਆ, ਚਾਹੇ ਪਲਾਸਟਿਕ ਬਾਡੀ ਆ।
ਹੂੰ ਹੂੰ
ਇਹ ਫਿਰ ਕਈ ਟੌਪਿਕ ਹੈ, ਕਿੱਧਰ ਜਾ ਰਿਹਾ ਹੈ।
ਬਹੁਤ ਸਾਰੀਆਂ ਗੱਲਾਂ ਛਿੜ ਜਾਂਦੀਆਂ ਨੇ, ਪਰ ਸਭ ਕੁਝ ਲੋਕ ਦਿਖਾਵੇ ਦਾ ਰਹਿ ਗਿਆ ਮਹਿਕ।
ਜੀ।
ਕੱਪੜਾ ਲੀੜਾ, ਤੁਹਾਡੀ ਪਰਸਨੈਲਿਟੀ ਦੇਖ ਕੇ ਤੁਹਾਨੂੰ ਜੱਜ ਕੀਤਾ ਜਾਂਦਾ ਹੈ। ਮਾੜਾ ਧੀੜਾ ਤਾਂ ਬੰਦਾ ਐਵੇਂ ਲੱਗਦਾ। ਤੁਸੀਂ ਦੇਖ ਲਓ, ਕੋਈ ਬਹੁਤ ਵਧੀਆ ਬੰਦਾ ਹੋਵੇ, ਉਹਦੇ ਸੜੇ ਜਿਹੇ ਕੱਪੜੇ ਪਾਏ ਹੋਣ, ਬੰਦਾ ਗੋਲਦਾ ਹੀ ਨਹੀਂ ਉਹਨੂੰ। ਬਹੁਤ ਸਾਰੇ ਮਤਲਬ ਸਭ ਕੁਝ ਫੇਕ ਜਿਹਾ ਹੋ ਗਿਆ ਦੁਨੀਆ ਤੇ ਵੀ ਇਹ ਚੱਲ ਕੀ ਰਿਹਾ ਸਮਝ ਨਹੀਂ ਆਉਂਦਾ। ਪਰ ਮੈਨੂੰ ਲੱਗਦਾ ਵੀ ਤੁਸੀਂ ਆਪਣੇ ਆਪ ਨੂੰ ਸੋਹਣਾ ਦਿਖਾਉਣ ਦੇ ਚੱਕਰ ਦੇ ਵਿੱਚ ਆਪਣੀ ਸਿਹਤ ਖਰਾਬ ਕਰਦੇ। ਮੋਸਟਲੀ ਕੈਂਸਰ ਨਾਲ ਮੌਤਾਂ ਕਿਉਂ ਹੁੰਦੀਆਂ ਨੇਗੀਆਂ? ਸਾਰੇ ਤੁਸੀਂ ਸੁਣਿਆ, ਤੁਸੀਂ ਦੱਸਿਆ ਵੀ ਹੁਣ ਬਾਲੀਵੁੱਡ ਵਾਲੇ ਕਰਾਉਂਦੇ ਨੇ, ਹਨਾ? ਤਾਂ ਇਹਨਾਂ ਨੇ ਸਰਜਰੀਆਂ ਕਰੀਆਂ ਤੇ ਮੋਸਟਲੀ ਤੁਸੀਂ ਦੇਖੋ ਵੀ ਇਹਨਾਂ ਦੀ ਮੌਤਾਂ ਕੈਂਸਰ ਨਾਲ ਹੋਈਆਂ। ਇਹਦਾ ਰੀਜ਼ਨ ਹੀ ਇਹ ਹੈ ਸਰਜਰੀ।
Surgery reason.
ਜਿਵੇਂ ਸ਼੍ਰੀ ਦੇਵੀ ਦੀ ਮੌਤ ਹੋਈ, ਉਹਦੇ ਬਹੁਤ ਸਾਰੀ ਸਰਜਰੀਜ਼ ਹੋਈਆਂ ਸੀਗੀਆਂ। ਬਹੁਤ ਸਾਰੇ ਫੇਸ ਤੋਂ ਬਹੁਤ ਸਾਰੀ ਐਕਟਰਸ ਕਰਵਾਉਂਦੀਆਂ ਨੇਗੀਆਂ। ਹੁਣ ਤਾਂ ਦੇਖੋ ਜੀ, ਇਹ ਨਵੀਆਂ ਚੀਜ਼ਾਂ ਵੀ ਪਹਿਲਾਂ ਨਾ ਮਤਲਬ ਜਿਵੇਂ ਸਾਡੇ ਮੋਸਟਲੀ ਘਰਾਂ ਦੇ ਵਿੱਚ ਆ ਉਦੋਂ ਟਾਈਮ ਹੁੰਦਾ ਸੀ ਨਾ, ਥਰੈਡਿੰਗ ਕਿਵੇਂ ਹੁੰਦੀ ਹੈ ਚੀਜ਼ ਪਤਾ ਵੀ ਨਹੀਂ ਸੀ ਹੁੰਦੀ, ਵੀ ਜਿਵੇਂ ਆਪਾਂ ਆਈਬ੍ਰੋਜ਼ ਜਿਹਨੂੰ ਕਹਿੰਦੇ ਆ ਵੀ ਠੀਕ ਕਰਾਉਣੀ ਆ ਨਾ, ਚਲੋ ਧਾਗਾ ਮਰਾ ਲਿਆ, ਆਈਬ੍ਰੋਜ਼ ਸੈੱਟ ਹੋਣ ਲੱਗ ਗਈ, ਆਈਬ੍ਰੋਜ਼ ਬਣਾਉਣ ਲੱਗ ਗਏ। ਹੁਣ ਤਾਂ ਆਈਬ੍ਰੋਜ਼ ਹੀ ਨਕਲੀ ਬਣਾਉਣ ਲੱਗ ਗਏ, ਆਈ ਲੈਸ਼ਸ ਲੱਗਣ ਲੱਗ ਗਈਆਂ। ਮਤਲਬ ਕਿ ਤੁਹਾਡਾ ਨੈਚੁਰਲ ਜਿਹੜਾ ਸੀਗੀ ਸੁੰਦਰਤਾ ਤੁਹਾਡੀ ਖਤਮ ਹੋ ਗਈ, ਸਭ ਕੁਝ ਆਰਟੀਫਿਸ਼ਲ ਹੋਣ ਲੱਗ ਗਿਆ, ਕੁਝ ਵੀ ਨਹੀਂ ਰਿਹਾ। ਤੇ ਕੁਝ AI ਦੀ ਮਦਦ ਦੇ ਨਾਲ ਤਾਂ ਹੁਣ ਸਰਜਰੀਜ਼ ਜ਼ਿਆਦਾ ਹੋ ਰਹੀਆਂ ਨੇਗੀਆਂ, AI ਵੀ ਵਿੱਚ ਇਨਕਲੂਡਡ ਹੋ ਚੁੱਕਿਆ।
AI ਦਾ ਕੀ ਰੋਲ ਆ ਸਰਜਰੀ ਦੇ ਵਿੱਚ?
ਕਿਉਂਕਿ ਬਹੁਤ ਸਾਰੀਆਂ ਹੁਣ ਸਰਜਰੀ, ਜਿਵੇਂ ਹੁਣ ਐਡਵਾਂਸ ਆਪਾਂ ਟੈਕਨੀਕਲ ਕਹਿ ਦਿੰਦੇ ਹਾਂ, ਅੱਜ ਤੋਂ ਜੇ ਤੁਸੀਂ 25 ਸਾਲ ਪਹਿਲਾਂ ਜਾਓ ਨਾ, ਉਦੋਂ ਸਰਜਰੀ ਸਿਰਫ ਨੱਕ ਤੇ ਲਿਪਸ ਦੀ ਹੁੰਦੀ ਸੀ ਮੋਸਟਲੀ, ਜੋ ਮੈਂ ਰਿਸਰਚ ਦੇ ਵਿੱਚ ਪੜ੍ਹਿਆ ਹੈਗਾ। ਤੇ ਉਦੋਂ ਮਤਲਬ ਨੋਰਮਲ ਤਰੀਕੇ ਦੇ ਨਾਲ, ਕਿਉਂਕਿ ਨਾ ਉਦੋਂ ਬਹੁਤ ਸਾਰੀ ਸਜ਼ਾਵਾਂ ਦੇ ਦਿੰਦੇ ਸੀ, ਨੱਕ ਕੱਟ ਦੇਣਾ, ਬੁੱਲ ਕੱਟ ਦੇਣਾ, ਆਹ ਚੀਜ਼ਾਂ ਹੁੰਦੀਆਂ ਸੀ, ਤਾਂ ਉਹ ਕਰਾਉਣੀ ਬਣਦੀ ਸੀ। ਪਰ ਹੁਣ AI ਤਾਂ ਐਡਾ ਐਡਵਾਂਸ ਆ ਗਿਆ ਕਿ ਇਕੱਲੀ ਇਕੱਲੀ ਚੀਜ਼ ਤੁਸੀਂ ਜਿਹੜੀ ਤੁਹਾਨੂੰ ਪਸੰਦ ਨਹੀਂ, ਤੁਸੀਂ ਉਹ ਵੀ ਬਦਲਾ ਸਕਦੇ ਹੋ। ਤੁਸੀਂ ਦੇਖੋ AI ਦਾ ਕਿੰਨਾ ਹਿੱਸਾ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਕੁਝ ਬਦਲਣ ਵਾਲਾ ਹੈਗਾ। ਬੰਦਾ ਨੈਚੁਰਲ ਰਿਹਾ ਹੀ ਨਹੀਂ ਹੈਗਾ। ਕਹਿ ਦਈਏ ਵੀ ਕੋਈ ਚੀਜ਼ ਨੈਚੁਰਲ, ਖਾਣਾ ਪੀਣਾ ਸਾਡਾ ਨੈਚੁਰਲ ਨਹੀਂ ਰਿਹਾ ਹੈਗਾ, ਸਾਡਾ ਫੂਡ ਠੀਕ ਨਹੀਂ ਰਿਹਾ ਹੈਗਾ। ਹੁਣ ਕੀ ਹੈ, ਦੁਕਾਨਾਂ ਖੁੱਲ੍ਹ ਗਈਆਂ, ਫੂਡ ਦਾ ਕੰਮ ਕਿਉਂ ਜ਼ਿਆਦਾ ਚੱਲ ਰਿਹਾ? ਹਰ ਕੋਈ ਰੇਹੜੀ ਲਾ ਕੇ ਖੜ੍ਹਦਾ, ਚਲੋ ਚੰਗੀ ਗੱਲ ਆ, ਸਭ ਕਰਦੇ ਨੇ ਕੰਮ, ਆਪਣਾ ਆਪਣਾ ਬਿਜ਼ਨਸ ਹੋਣਾ ਚਾਹੀਦਾ, ਪਰ ਫੂਡ ਦਾ ਕੰਮ ਕਿਉਂ ਚੱਲਿਆ? ਅਸੀਂ ਲੋਕਾਂ ਨੇ ਚਲਾਇਆ ਨਾ, ਅਸੀਂ ਖਾਣ ਲੱਗ ਗਏ ਬਾਹਰਲੀਆਂ ਚੀਜ਼ਾਂ। ਤੇ ਹੁਣ ਤੁਸੀਂ ਇਹ ਦੇਖੋ ਉਮਰਾਂ ਵੀ ਕਿੰਨੀਆਂ ਕੁ ਰਹਿ ਗਈਆਂ ਸਾਡੀਆਂ।
ਬਿਲਕੁਲ, ਨੌਜਵਾਨ ਨੌਜਵਾਨ ਹੋਣ ਤੋਂ ਪਹਿਲਾਂ ਬੁੱਢਾ ਹੋ ਚੱਲਿਆ।
ਹੂੰ
ਤੇ ਨੂਰ, ਜਿਵੇਂ ਤੁਸੀਂ ਹੁਣ ਕਿਹਾ, ਆਪਾਂ ਇਸੇ ਟੌਪਿਕ ਤੇ ਆਉਂਦੇ ਹਾਂ ਕਿ ਜਿਹੜੇ ਸਰਜਰੀ ਕਰਨ ਨਾਲ ਹਨਾ ਬਿਮਾਰੀਆਂ ਹੁੰਦੀਆਂ, ਕੈਂਸਰ ਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹੈਗਾ ਵੀ ਹਰੇਕ ਆਰਟਿਸਟ ਜਿਹੜਾ ਜ਼ਿਆਦਾਤਰ ਡੈਥਸ ਹੋ ਰਹੀਆਂ, ਰੇਸ਼ੋ ਹੈ ਜਿਹੜੀ ਉਹ ਕੈਂਸਰ ਦੀ ਹੁੰਦੀ ਆ।
ਹੂੰ
ਲਾਸਟ ਟਾਈਮ ਵੀ ਇੱਕ ਖਬਰ ਆਈ ਸੀਗੀ ਸਾਹਮਣੇ ਕਿ ਇੱਕ ਹਾਲੀਵੁੱਡ ਦੀ ਐਕਟਰੈਸ ਸੀ, ਉਹ ਆਪਣੀ ਫੇਸ ਸਰਜਰੀ ਕਰਵਾਉਂਦੇ ਕਰਵਾਉਂਦੇ ਉਹਨਾਂ ਦੀ ਡੈਥ ਹੋ ਗਈ।
ਹੂੰ ਹੂੰ
I don't know ਪੂਰੀ ਖਬਰ ਕੀ ਸੀ, ਹੁਣ ਮੈਨੂੰ ਚੇਤੇ ਨਹੀਂ ਆ ਰਿਹਾ, ਲੇਕਿਨ ਉਹ ਖਬਰ ਸੀਗੀ ਕਿ ਉਹ ਆਪਣੀ ਫੇਸ ਸਰਜਰੀ ਕਰਵਾਉਣ ਗਈ, ਉਹਦਾ ਕਿਤੇ ਕੁਛ ਗਲਤ ਹੋ ਗਿਆ ਉੱਥੇ, ਪਤਾ ਨਹੀਂ ਨਸ ਕੱਟੀ ਗਈ ਕਿੱਦਾਂ, ਤੇ ਉਹਦੀ ਡੈਥ ਹੋ ਗਈ।
ਤੇ ਕੀ ਆਪਣੀ ਸਿਰਫ ਖੂਬਸੂਰਤੀ ਲਈ ਆਪਣੀ ਜਾਨ ਨੂੰ ਜੋਖਿਮ 'ਚ ਪਾਉਣਾ ਸਹੀ ਆ?
ਜਾਨ ਨੂੰ ਜੋਖਮ ਦੇ ਵਿੱਚ ਪਾ ਦੇਣ, ਬਹੁਤ ਗਲਤ ਹੈ। ਮੈਂ ਕਹਿੰਦੀ ਹਾਂ ਜਿਵੇਂ ਹੁਣ ਬਾਲੀਵੁੱਡ ਪੋਲੀਵੁੱਡ ਦੇ ਐਕਟਰਸ ਕਹਿੰਦੇ ਨੇ ਹਨਾ, ਮਤਲਬ ਬਹੁਤ ਸਾਰੀਆਂ ਨਾ ਕਹਿੰਦੇ ਬਾਡੀ ਸ਼ੇਮਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ, ਕੋਈ ਮੋਟੀ ਆ ਉਹਨੂੰ ਕਹਿਣਗੇ ਤੂੰ ਮੋਟੀ ਆ, ਮਤਲਬ ਐਕਟਰਸ ਜ਼ੋਰ ਲਾਉਂਦੀਆਂ ਨੇ, ਕੋਈ ਕੰਪੀਟੀਸ਼ਨ ਬਹੁਤ ਆ, ਹਰ ਕੋਈ ਬੰਦਾ ਚਾਹੁੰਦਾ ਕਿ ਅਸੀਂ ਸੋਹਣਾ ਦਿਖੀਏ, ਸੋਹਣਾ ਦਿਖਣਾ ਚਾਹੁੰਦੇ ਨੇਗੇ, ਤਾਂ ਬਹੁਤ ਐਕਸਰਸਾਈਜ਼ ਕਰਦੀਆਂ, ਨੈਚੁਰਲ ਤਰੀਕੇ ਦੇ ਨਾਲ ਵੀ ਕਰਦੇ ਆ, ਕਈ ਸਰਜਰੀਜ਼ ਵੀ ਕਰਾਉਂਦੀਆਂ ਕਿ ਸਾਨੂੰ ਕੰਮ ਮਿਲ ਜੇ। ਪਰ ਇਹ ਮਤਲਬ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਜਾ ਕੇ ਰੋਂਗ ਹੋ ਜਾਂਦਾ ਵੀ ਮੈਂ ਕਹਿੰਦੀ ਹਾਂ ਵੀ ਜੇ ਤੁਹਾਡਾ ਕੰਮ ਵਧੀਆ, ਤੁਹਾਡਾ ਕੰਮ ਬੋਲਦਾ, ਫਿਰ ਤੁਹਾਨੂੰ ਸਰਜਰੀਆਂ ਕਰਾਉਣ ਦੀ ਕੀ ਲੋੜ ਆ? ਜੇ ਕੰਮ ਹੀ ਬੋਲਦਾ ਫਿਰ ਚਿਹਰੇ ਦੀ ਸੁੰਦਰਤਾ ਤੋਂ ਕੀ ਲੈਣਾ? ਬਹੁਤ ਸਾਰੇ ਸਾਡੇ ਪੰਜਾਬੀ ਅਦਾਕਾਰਾਂ ਨੇ, ਬਹੁਤ ਸਾਰੇ ਪੁਰਾਣੇ ਸਾਡੇ ਕਲਾਕਾਰ ਬੈਠੇ ਨੇਗੇ ਜਿਹੜੇ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਨੇ, ਬਹੁਤ ਲੋਕ ਨੇ 30 ਤੋਂ 39 ਸਾਲ ਦੀ ਉਮਰ ਦੇ ਵਿੱਚ ਲੋਕ ਸਰਜਰੀ ਕਰਾ ਰਹੇ ਹੋ, ਤੁਸੀਂ ਮੰਨਦੇ ਹੋ? ਐਡੀ ਉਮਰ ਤੋਂ ਸਰਜਰੀ ਕਰਾਉਣੀ ਸ਼ੁਰੂ, ਕਿੱਡੀ ਕੁ ਉਮਰ ਹੁੰਦੀ ਹੈ, ਬੰਦਾ ਜਵਾਨ ਹੁੰਦਾ ਤੇ ਹੁਣੇ ਤੋਂ ਹੀ ਕਰਾਉਣ ਲੱਗ ਗਏ।
ਬਿਲਕੁਲ।
ਇੱਥੇ ਟੀਕੇ ਲਵਾ ਲੈਂਦੇ ਨੇ ਕਿ ਵੀ ਆਹ ਸਕਿਨ ਨਾ ਇਕੱਠੀ ਹੋਵੇ ਆਪਣੀ। ਕੀ ਟੀਕਾ ਲਵਾਉਂਗੇ ਇੱਕ ਟਾਈਮ ਲਈ ਅਸਰ ਰਹੂਗਾ, ਉਹ ਤੋਂ ਬਾਅਦ ਫੇਰ ਉਸੇ ਤਰ੍ਹਾਂ ਸਕਿਨ ਹੋ ਜੂ।
ਬਿਲਕੁਲ, ਉਹ ਰੀਫਿਲ ਤਾਂ ਕਰਵਾਉਣਾ ਹੀ ਪੈਂਦਾ।
ਰੀਫਿਲ ਕਰਾਉਣਾ, ਕੰਮ ਵਧਾਉਣਾ। ਹੁਣ ਤਾਂ ਦੇਖੋ ਪਹਿਲਾਂ ਪਤਾ ਕੀ ਹੁੰਦਾ, ਪਹਿਲਾਂ ਨਾ ਜਿਵੇਂ ਮੰਨ ਲਓ ਵੀ ਵੈਕਸਾਂ ਵੁਕਸਾਂ ਨਹੀਂ ਸੀ ਉਦੋਂ ਹੁੰਦੀਆਂ ਨਾ, ਵੀ ਇਹਨਾਂ ਕੋਈ ਝਾਵਾਂ ਝੂਵਾਂ ਜਿਹਾ ਮਾਰ ਲੈਂਦੇ ਸੀ ਨਾ, ਕਹਿੰਦੇ ਵੀ ਇੱਦਾਂ ਹੀ। ਹੁਣ ਤਾਂ ਕਹਿੰਦੇ ਵੀ ਮਾੜਾ ਜਿਹਾ ਬਾਲ ਆ ਗਿਆ ਨਾ, ਵੈਕਸ ਕਰਾ ਲਓ, ਇਹ ਕਰਾ ਲਓ, ਉਹ ਕਰਾ ਲਓ, ਸਕਿਨ 'ਤੇ ਆ ਗਈ, ਉਹ 'ਤੇ ਵੈਕਸ ਹੋਣ ਲੱਗ ਗਈ। ਮਤਲਬ ਵੀ ਹੁਣ ਤਾਂ ਪਰਮਾਨੈਂਟ ਟਰੀਟਮੈਂਟ ਵੀ ਹੀ ਚੱਲਣ ਲੱਗ ਗਏ ਕਿ ਅਸੀਂ ਪ੍ਰੋਪਰ, ਅਸੀਂ ਤਾਂ ਵਾਲ ਦੇਖਣੇ ਨੇ, ਅਸੀਂ ਪ੍ਰੋਪਰ ਜਿਹੜਾ ਕਹਿੰਦੇ ਨੇ ਲੇਜ਼ਰ ਟਰੀਟਮੈਂਟ ਜਿਹਨੂੰ ਕਹਿੰਦੇ ਆ, ਉਹ ਚੱਲਣ ਲੱਗ ਗਏ। ਵੀ ਮਤਲਬ ਕੀ ਹੋ ਗਿਆ?
ਫਿਰ ਆਪਾਂ ਜਿੱਥੇ ਆਪਣੀ ਮੈਡੀਕਲ ਲਾਈਨ ਦੇਖਦੇ ਹਾਂ, ਹੈ ਨਾ, ਆਪਣੀ ਮੈਡੀਕਲ ਲਾਈਨ 'ਚ ਆਪਾਂ ਆਉਂਦੇ ਹਾਂ, ਜਿਵੇਂ ਕਿ ਪਹਿਲਾਂ ਬੁਖਾਰ ਹੁੰਦੇ ਸੀ, ਪਹਿਲਾਂ ਮਾਵਾਂ ਆਪਾਂ ਕਹਿੰਦੇ ਹਾਂ ਨਾ ਦਵਾਈਆਂ ਦੀ ਜਗ੍ਹਾ ਗਿੱਲੀਆਂ ਪੱਟੀਆਂ ਲਾ ਲਾ ਕੇ ਬੁਖਾਰ ਭਜਾ ਦਿੰਦੀਆਂ ਸੀ।
ਹੂੰ ਹੂੰ ਹੋਰ
ਅਤੇ ਅੱਜ ਦਾ ਟਾਈਮ ਕੀ ਚੱਲ ਰਿਹਾ ਹੈਗਾ ਆਪਣਾ, ਹਲਕਾ ਜਿਹਾ ਸਿਰ ਦਰਦ ਵੀ ਹੁੰਦਾ ਤਾਂ ਆਪਾਂ ਪਹਿਲਾਂ ਡਿਸਪਰਿਨ ਵੱਲ ਨੂੰ ਭੱਜਦੇ ਹਾਂ ਵੀ ਭਰਾਵਾ ਗੋਲੀ ਦੇ, ਮੇਰਾ ਤਾਂ ਬਹੁਤ ਜ਼ਿਆਦਾ ਫਟਿਆ ਜਾ ਰਿਹਾ ਸਿਰ।
ਗੋਲੀ। ਮੈਂ ਇੱਕ ਸਹਿਣਸ਼ੀਲਤਾ ਨਹੀਂ ਸਾਡੇ 'ਚ ਰਹੀ। ਮਾੜੀ ਜਿਹੀ ਗੱਲ ਹੁਣ ਤਾਂ ਅੱਜ ਕੱਲ੍ਹ ਤਾਂ ਮਾਵਾਂ ਹੀ ਉਹ ਕਰਨ ਲੱਗੀ, ਹਾਏ ਮੇਰੇ ਪੁੱਤ ਨੂੰ ਕੀ ਹੋ ਗਿਆ, ਹਾਏ ਮੇਰੇ ਉਹਨੂੰ ਕੀ ਹੋ ਗਿਆ, ਫਟਾਫਟ ਡਾਕਟਰ ਕੋਲ ਲੈ ਜਾਓ, ਕਿਉਂਕਿ ਹੁਣ ਈਜ਼ੀਲੀ ਸਭ ਮਿਲ ਰਿਹਾ ਨਾ, ਉਦੋਂ ਮਿਲਦਾ ਨਹੀਂ ਸੀ।
ਬਿਲਕੁਲ, ਸਾਨੂੰ ਚੇਤੇ ਆ, ਅਸੀਂ ਬਾਹਰੋਂ ਖੇਡ ਕੇ ਆਉਂਦੇ ਹੁੰਦੇ ਸੀ ਨਾ, ਸਾਡੇ ਸੱਟ ਪੇਟ ਲੱਗ ਜਾਣੀ, ਅਸੀਂ ਰੋਂਦੇ ਆਉਣਾ, ਉਲਟਾ ਸਾਡੀ ਬੇਬੇ ਦੋ ਹੋਰ ਮਾਰਦੀ ਸੀ, ਇਹ ਇੰਨੀ ਕੁ ਸੱਟ ਪਿੱਛੇ ਤੂੰ ਰੋਈ ਨਾ ਜਾ, ਭੱਜ ਜਾ ਰੋਏ ਤੇ ਬੰਨ ਲਾ, ਉਹ ਆਪੇ ਕੱਪੜਾ ਦੇ ਕੇ ਆਪੇ ਬੰਨ ਕੇ ਪਰੇ ਕਰਦੇ ਵੀ।
ਹਾਂ। ਹੂੰ ਹਾਂ, ਉਹਨੇ ਕਹਿ ਕਦੇ ਕਹਿ ਦਿੰਦੇ ਫੂਕ ਮਾਰ ਦਿੰਦੇ ਸੀ, ਕੀੜੀ ਮਰ ਗਈ, ਹਨਾ, ਇਹ ਗੱਲਾਂ ਕਹਿ ਦਿੰਦੇ ਹੁੰਦੇ ਸੀਗੇ।
ਬਿਲਕੁਲ, ਥੱਲੇ ਗਿਰ ਜਾਣਾ ਤੁਰਦੇ ਤੁਰਦੇ, ਕਦੇ ਗਿਰ ਗਏ ਬੱਚੇ, ਉਹਨੂੰ ਜਦੋਂ ਕਹਿਣਾ ਉਹ ਕੀੜੀ ਮਰ ਗਈ, ਕੀੜੀ ਮਰ ਗਈ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇੰਨੇ ਨੂੰ ਬੱਚਾ ਵੀ ਚੁੱਪ ਕਰ ਜਾਂਦਾ।
ਹੂੰ। ਹਾਂ, ਇੱਦਾਂ ਹੋ ਜਾਂਦਾ ਸੀ।
ਕਹਿੰਦੇ ਆ ਨਾ ਜਿਵੇਂ ਆਪਾਂ ਬੱਚੇ ਨੂੰ ਜਿਹੋ ਜਿਹਾ ਰੱਖਦੇ ਆ ਉਹੋ ਜਿਹਾ ਹੋ ਜਾਂਦਾ ਹੈਗਾ, ਉਹ ਹਿਸਾਬ ਕਿਤਾਬ ਹੋਇਆ ਪਿਆ ਮੈਡੀਕਲ ਦੇ ਵਿੱਚ।
ਨਹੀਂ ਬਿਲਕੁਲ। ਹੂੰ।
ਅੱਜ ਆਪਾਂ ਦੇਖਦੇ ਹਾਂ।
ਤਰੱਕੀਆਂ ਬਹੁਤ ਕਰ ਲਈਆਂ ਆਪਾਂ, ਪਰ ਫਿਰ ਵੀ ਬਈ ਤਰੱਕੀਆਂ ਜ਼ਿਆਦਾ ਕਰ ਰਹੇ ਹਾਂ, ਪਰ ਨੁਕਸਾਨ ਸਾਨੂੰ ਹੀ ਝੱਲਣਾ ਪੈਣਾ ਇਹਨਾਂ ਚੀਜ਼ਾਂ ਦਾ।
ਬਿਲਕੁਲ, ਪਰ ਜਿੰਨੀ ਇਹ ਮੈਡੀਕਲ ਤਰੱਕੀ ਕਰ ਰਿਹਾ, ਤੁਸੀਂ ਨਹੀਂ ਦੇਖ ਰਹੇ ਵੀ ਇਨਸਾਨੀਅਤ ਉਨੀ ਪਿੱਛੇ ਜਾ ਰਹੀ ਹੈ।
ਬਿਲਕੁਲ ਹੋ ਰਹੀ ਹੈ ਜੀ, ਬਹੁਤ ਸਾਰੇ ਕੇਸਿਸ ਸਾਹਮਣੇ ਆਏ ਨੇ, ਕੀ ਕੀ ਹੋਇਆ, ਕਿਡਨੀਆਂ ਸੋਲਡ ਆਊਟ ਹੁੰਦੀਆਂ ਨੇਗੀਆਂ ਬਹੁਤ ਸਾਰੀਆਂ ਕਿਸੇ ਬੰਦੇ ਤੋਂ, ਮਤਲਬ ਬਹੁਤ ਸਾਰੇ ਅਸੀਂ ਪਹਿਲਾਂ ਵੀ ਪ੍ਰੋਗਰਾਮਾਂ ਦੇ ਵਿੱਚ ਡਿਸਕਸ ਕਰਦੇ ਰਹੇ ਹੈਗੇ, ਤਾਂ ਬਹੁਤ ਦਿੱਕਤਾਂ ਹੈਗੀਆਂ ਇਹਦੇ ਵਿੱਚ। ਕਈ ਡਾਕਟਰ ਬਹੁਤ ਸਾਰੇ ਨਾਮਵਰ ਨੇ, ਬਹੁਤ ਸੋਹਣਾ ਕੰਮ ਕਰਦੇ ਨੇ, ਪਰ ਇਹ ਤਾਂ ਹੁਣ ਕਿੰਨੇ ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਸੀ, ਕਿਤੇ ਨਾ ਕਿਤੇ ਉਹ ਵੀ ਕਹਿੰਦੇ ਆ ਵੀ ਹੁਣ ਕੀ ਹੁਣ ਉਹਨਾਂ ਬਾਰੇ ਸ਼ਬਦ ਬੋਲਿਆ ਜਾਵੇ ਜੋ ਗਲਤ ਕਰਦੇ ਨੇ, ਹਾਲਾਂਕਿ ਸਾਰੇ ਨਹੀਂ ਕਰਦੇ ਹੈਗੇ। ਮਤਲਬ ਇੱਕ ਪੈਸੇ ਵਾਲਾ ਕੰਮ ਹੋ ਗਿਆ, ਕਹਿੰਦੇ ਨਹੀਂ ਹੁੰਦੇ ਵੀ ਡਾਕਟਰ, ਵਕੀਲ ਤੇ ਪੁਲਿਸ ਵਾਲਾ, ਇਹ ਤੋਂ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਨੇ ਵੀ ਇਹਦੇ ਵਾਹ ਨਾ ਹੀ ਪਈਏ ਤਾਂ ਚੰਗੀ ਗੱਲ ਹੁੰਦੀ ਹੈਗੀ।
ਬਿਲਕੁਲ ਬਿਲਕੁਲ। ਤੇ ਇਹ ਸੀਗਾ ਸਾਡਾ ਅੱਜ ਦਾ ਟੌਪਿਕ। ਐਦਾਂ ਦੇ ਹੋਰ ਟੌਪਿਕ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਉਦੋਂ ਲਈ ਧੰਨਵਾਦ।